ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੋਂ ਬਾਅਦ ਕਾਂਗਰਸੀ ਵਿਧਾਇਕ Ramanjit Singh Sikki ਵੱਲੋਂ ਅਸਤੀਫਾ ਦਿੱਤਾ ਗਿਆ ਸੀ, ਪਰ ਇਸ ਅਸਤੀਫੇ ਤੇ ਅਕਾਲੀ ਦਲ ਵੱਲੋਂ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਜਾ ਰਹੇ ਹਨ। ਮੇਰੇ ਨਾਲ ਰਮਨਜੀਤ ਸਿੱਕੀ ਨੇ, ਇਹਨਾਂ ਤੋਂ ਜਾਣਦੇ ਹਾਂ ਕਿ ਜੋ ਸਵਾਲ ਅਕਾਲੀ ਦਲ ਵੱਲੋਂ ਖੜੇ ਕੀਤੇ ਜਾ ਰਹੇ ਨੇ, ਆਖਿਰ ਉਹਨਾਂ ਵਿੱਚ ਕਿੰਨੀ ਸੱਚਾਈ ਹੈ। ਕਿਹਾ ਜਾ ਰਿਹਾ ਕਿ ਜੋ ਅਸਤੀਫਾ ਸੀ ਉਹ ਸਿਆਸਤ ਤੋਂ ਪ੍ਰੇਰਿਤ ਸੀ।
ਜੇ ਪ੍ਰੇਰਿਤ ਸੀ ਤਾਂ ਫਿਰ ਮੈਂ ਇਲੈਕਸ਼ਨ ਕਿਉਂ ਨਹੀਂ ਲੜੀ? ਸਿੰਪਲ। ਇਹ ਤਾਂ ਜਿਹੜਾ ਮੇਰਾ ਨਾਂ ਲੜਨਾ ਹੀ ਸਾਰੀਆਂ ਅਫਵਾਹਾਂ ਦਾ ਜਵਾਬ ਹੈ ਜੀ।
ਪਰ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਤਾਈ ਤਰੀਕ ਲਾਸਟ ਦਿਨ ਸੀ, ਉਸ ਦਿਨ ਹੀ ਕਾਂਗਰਸ ਨੂੰ ਇਹ ਗੱਲ ਕਿਉਂ ਕਹਿਣੀ ਪਈ ਕਿ ਬਾਈਕਾਟ ਕੀਤਾ ਜਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਇਹ ਗੱਲ ਚੱਲ ਰਹੀ ਸੀ ਕਿ ਕਾਂਗਰਸ ਇਲੈਕਸ਼ਨ ਲੜੇਗੀ ਔਰ ਕੈਪਟਨ ਅਮਰਿੰਦਰ ਸਿੰਘ ਵੱਲੋਂ ਵੀ ਬਾਰ-ਬਾਰ ਕਿਹਾ ਗਿਆ ਕਿ ਉਹਨਾਂ ਦੇ ਉਮੀਦਵਾਰ ਰਮਨਜੀਤ ਸਿੱਕੀ ਹੀ ਹੋਣਗੇ।
ਅਸੀਂ ਆਪਣੀ ਪਾਰਟੀ 'ਚ ਕੀ ਫੈਸਲਾ ਕਰਨਾ ਸੀ ਉਹਨਾਂ ਤੋਂ ਪੁੱਛ ਕੇ ਨਹੀਂ ਕਰਨਾ, ਨਾ ਹੀ ਉਹਨਾਂ ਦੇ ਕੋਈ ਕਹਿਣ ਤੇ ਕਰਨਾ। ਇਹ ਤਾਂ ਸਾਡੀ ਪਾਰਟੀ ਹੈ, ਅਸੀਂ ਜਿੱਦਾਂ ਫੈਸਲਾ ਕਰਾਂਗੇ, ਅਸੀਂ ਸਾਡਾ ਆਪਣਾ ਘਰ ਹੈ, ਅਸੀਂ ਵੇਖਣਾ ਕਿ ਸਾਡੇ ਘਰ ਦੇ ਵਿੱਚ ਅਸੀਂ ਕਿਵੇਂ ਕਰਨਾ। Who are they to tell us what to do?
ਔਰ ਸਭ ਤੋਂ ਅਹਿਮ ਗੱਲ ਕਿ ਜੋ ਅਸਤੀਫਾ ਰਮਨਜੀਤ ਸਿੱਕੀ ਜੀ ਨੇ ਦਿੱਤਾ ਸੀ, ਕਿ ਉਹਨਾਂ ਦਾ ਇਹ ਨਿੱਜੀ ਫੈਸਲਾ ਸੀ ਜਾਂ ਇਸ ਬਾਰੇ ਵੀ ਪਾਰਟੀ ਦੇ ਨਾਲ ਪਹਿਲਾਂ ਗੱਲਬਾਤ ਕੀਤੀ ਗਈ ਸੀ?
ਨਹੀਂ ਨਹੀਂ, ਕਿਸੇ ਦੇ ਮੈਂ ਤਾਂ ਅੱਜ ਬਾਹਰ ਵੀ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਮੈਂ ਇਹ ਫੈਸਲਾ ਮੇਰਾ ਆਪਣਾ ਸੀ, ਮੈਂ ਕਿਸੇ ਨਾਲ ਨਹੀਂ ਕੀਤਾ। ਪਰ ਮੈਂ ਰਿਣੀ ਹਾਂ ਇਸ ਪਾਰਟੀ ਦਾ ਕਿ ਜਿਨ੍ਹਾਂ ਨੇ ਫਿਰ ਵੀ ਮੇਰੀਆਂ ਭਾਵਨਾਵਾਂ ਨੂੰ ਕੰਸੀਡਰ ਕੀਤਾ ਔਰ ਸੋਨੀਆ ਗਾਂਧੀ ਜੀ ਤੱਕ ਮੇਰੀ ਆਵਾਜ਼ ਜਿਹੜੀ ਆ ਮੇਰੀਆਂ ਭਾਵਨਾਵਾਂ ਦੀ ਉੱਥੇ ਤੱਕ ਪਹੁੰਚਾਈ ਔਰ ਉਹਦੇ ਤੇ ਫੈਸਲਾ ਲਿਆ। ਔਰ ਮੇਰਾ ਖਿਆਲ ਹੈ ਕਿ ਸਿਰਫ ਖਡੂਰ ਸਾਹਿਬ ਨਹੀਂ, ਪੂਰਾ ਪੰਜਾਬ ਔਰ ਹਰ ਸਿੱਖ ਇਸ ਫੈਸਲੇ ਤੋਂ ਖੁਸ਼ ਹੈ।
ਕੀ ਕਾਰਨ ਸੀ ਕਿ ਜਦੋਂ ਤੁਹਾਡੇ ਵੱਲੋਂ ਅਸਤੀਫਾ ਦਿੱਤਾ ਗਿਆ, ਉਸ ਤੋਂ ਬਾਅਦ ਲਗਾਤਾਰ ਜੋ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਖਡੂਰ ਸਾਹਿਬ ਹਲਕੇ ਦੇ ਵਿੱਚ ਡੇਰੇ ਲਗਾਏ ਗਏ, ਉਸ ਤੋਂ ਬਾਅਦ ਸੰਗਤ ਦਰਸ਼ਨਾਂ ਦੇ ਰਾਹੀਂ ਜੋ ਹੈ ਫੰਡ ਹੈ ਉਹ ਵੱਖ-ਵੱਖ ਪਿੰਡਾਂ ਨੂੰ ਜਾਰੀ ਕੀਤਾ ਗਿਆ, ਤੁਹਾਨੂੰ ਲੱਗ ਰਿਹਾ ਕਿ ਉਸ ਅਸਤੀਫੇ ਤੋਂ ਬਾਅਦ ਅਕਾਲੀ ਦਲ ਘਬਰਾ ਚੁੱਕਿਆ ਸੀ ਜਾਂ ਫਿਰ ਉਹਨਾਂ ਨੂੰ ਪਹਿਲਾਂ ਤੋਂ ਪਤਾ ਸੀ ਕਿ ਉਹ ਇਸ ਸੀਟ ਤੇ ਜਿਮਨੀ ਚੋਣ ਜੋ ਹੈ ਉਹ ਜਿੱਤਣ ਵਾਸਤੇ ਅੱਡੀ ਚੋਟੀ ਦਾ ਜੋ ਜ਼ੋਰ ਹੈ ਉਹਨਾਂ ਵੱਲੋਂ ਲਗਾਇਆ ਜਾਏਗਾ ਔਰ ਰਮਨਜੀਤ ਸਿੱਕੀ ਫਿਰ ਇੱਕ ਵਾਰ ਮੈਦਾਨ 'ਚ ਆ ਸਕਦੇ ਨੇ? ਇਸ ਬਾਰੇ ਤੁਹਾਡਾ ਕੀ ਕਹਿਣਾ?
ਮੇਰਾ ਇਹੀ ਕਹਿਣਾ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਅਕਾਲੀ ਦਲ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਤਾਂ ਕੋਈ ਲੈਣ ਦੇਣ ਹੀ ਨਹੀਂਗਾ। ਜੇ ਉਹਨਾਂ ਨੇ ਜਦੋਂ ਮੈਂ ਅਸਤੀਫਾ ਦਿੱਤਾ ਉਸ ਤੋਂ ਬਾਅਦ ਇੱਕਦਮ ਹੀ ਉਹ ਜਾ ਕੇ ਸੰਗਤ ਦਰਸ਼ਨ ਕਰ ਰਹੇ, ਲੋਕਾਂ 'ਚ ਪੈਸੇ ਵੰਡ ਰਹੇ, ਔਰ ਉਹਨਾਂ ਸੰਗਤ ਦਰਸ਼ਨਾਂ 'ਚ ਕਿਤੇ ਉਹਨਾਂ ਨੇ ਹਵਾਲਾ ਨਹੀਂ ਪਾਇਆ ਕਿ ਕਿਉਂ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ, ਕਿਉਂ ਦੋ ਸਿੰਘ ਸ਼ਹੀਦ ਹੋਏ, ਕਿਉਂ ਗੋਲੀਆਂ ਚਲਾਈਆਂ ਗਈਆਂ ਪੀਸਫੁਲ ਜਦੋਂ ਉਹ ਆਪਣਾ ਸਿਮਰਨ ਕਰ ਰਹੇ ਸੀਗੇ, ਉੱਥੇ ਪ੍ਰੋਟੈਸਟ ਕਰ ਰਹੇ ਸੀਗੇ। ਉਹਦੇ ਬਾਰੇ ਤਾਂ ਕੋਈ ਗੱਲ ਹੀ ਨਹੀਂ ਹੋਈ, ਅੱਜ ਤੱਕ ਕੋਈ ਗੱਲ ਨਹੀਂ ਹੈ। ਇਹਦਾ ਮਤਲਬ ਹੈ ਕਿ ਪ੍ਰਕਾਸ਼ ਸਿੰਘ ਬਾਦਲ ਜਾਂ ਅਕਾਲੀ ਦਲ ਇਹ ਦੋਵੇਂ ਸਿਆਸੀ ਰੋਟੀਆਂ ਸੇਕਣ ਵਾਸਤੇ ਪੰਥ ਦਾ ਹੋਕਾ ਲਾ ਸਕਦੇ ਨੇ, ਪਰ ਗੁਰੂ ਗ੍ਰੰਥ ਸਾਹਿਬ ਔਰ ਧਰਮ ਦੀ ਬੇਅਦਬੀ ਵਾਸਤੇ ਇਹਨਾਂ ਕੋਲ ਸਮਾਂ ਨਹੀਂ ਹੈ। ਔਰ ਮੈਂ ਹਰ ਉਸ ਇਨਸਾਨ ਨੂੰ, ਹਰ ਉਸ ਵੋਟਰ ਨੂੰ ਜਿਹੜਾ ਅਕਾਲੀ ਦਲ ਨੂੰ ਸਪੋਰਟ ਕਰ ਰਿਹਾ, ਮੈਂ ਉਹਨੂੰ ਕਹਿਣਾ ਕਿ ਜਰਾ ਇੱਕ ਵਾਰੀ ਫੇਰ ਇਹਨਾਂ ਸਾਰੇ ਮਸਲਿਆਂ ਨੂੰ ਧਿਆਨ ਨਾਲ ਫਰੋਲ ਕੇ ਵੇਖੋ, ਇਹਦੇ ਵਿੱਚ ਇਹਨਾਂ ਦਾ ਆਪਣਾ ਸੈਲਫ ਇੰਟਰਸਟ ਜਿਹੜਾ ਉਹ ਹੀ ਹੈ, ਬਾਕੀ ਹੋਰ ਸਰਕਾਰ ਔਰ ਕੁਰਸੀ, that's it. ਸੇਵਾ ਕਰਾਂਗੇ, ਰਾਜ ਨਹੀਂ ਕਰਾਂਗੇ। ਇਹਨਾਂ ਨੇ ਸਿੱਧ ਕਰਤਾ ਕਿ ਰਾਜ ਲਈ ਹੀ ਇਹ ਸਾਰਾ ਕੁਝ ਕਰਦੇ, ਸੇਵਾ ਵਾਲੀ ਤਾਂ ਭਾਵਨਾ ਹੀ ਨਹੀਂ। ਜੇ ਸੇਵਾ ਵਾਲੀ ਭਾਵਨਾ ਹੁੰਦੀ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਤੇ ਜਾ ਕੇ ਮਾਫੀ ਮੰਗਦੇ, ਜੇ ਸੇਵਾ ਵਾਲੀ ਭਾਵਨਾ ਹੁੰਦੀ ਤੇ ਜਾ ਕੇ ਲੋਕਾਂ ਦੇ ਵਿੱਚ, ਇਹ ਅੱਜ ਵੀ ਖਡੂਰ ਸਾਹਿਬ ਦੇ ਹਰ ਪਿੰਡ ਦੇ ਵਿੱਚ ਜਾ ਕੇ ਕਹਿੰਦੇ ਕਿ ਸਾਨੂੰ ਮਾਫ ਕਰ ਦਿਓ, ਸਾਡੇ ਤੋਂ ਗਲਤੀ ਹੋ ਗਈ ਆ, ਅਸੀਂ ਇਹੋ ਜਿਹਾ ਕਦਮ ਚੱਕ ਬੈਠੇ ਆ। ਇਹੋ ਜਿਹਾ ਕਦਮ ਸਿਰਫ ਤੇ ਸਿਰਫ ਸਿਆਸਤ ਹੜੱਪਣ ਲਈ ਚੱਕਿਆ ਸੀ ਇਹਨਾਂ ਨੇ, ਨਾ ਤਾਂ ਕੋਈ ਹੋਰ ਗੱਲ ਸੀ। ਇਹ ਬੈਕਫਾਇਰ ਹੋ ਗਿਆ। ਮਹਾਰਾਜ ਨਾਲ ਪੰਗਾ ਲਾਉਂਗੇ ਤਾਂ ਫਿਰ ਸਿਰ ਦੀਆਂ ਖਾਓਗੇ, ਮੂੰਹ ਦੀਆਂ ਖਾਓਗੇ। ਉਹ ਤੁਹਾਡੇ ਸਾਹਮਣੇ ਹੁਣ ਹੈਗਾ ਕਿ ਅੱਜ ਕਾਂਗਰਸ ਪਾਰਟੀ ਦਾ ਕੋਈ ਬੰਦਾ ਨਹੀਂ ਮੂਹਰੇ ਖੜਾ, ਤੇ ਫੇਰ ਵੀ ਚਾਰ ਚਾਰ ਪੰਜ ਪੰਜ ਬੰਦੇ ਇੱਕ ਇੱਕ ਬੂਥ ਦੇ ਉੱਤੇ ਸੀਨੀਅਰ ਪਾਰਟੀ ਦੇ ਲੀਡਰ ਲਾਏ ਹੋਏ ਆ। ਇਹਨਾਂ ਨੂੰ ਡਰ ਕਾਹਦਾ? ਡਰ ਉਸ ਅਕਾਲ ਪੁਰਖ ਮਹਾਰਾਜ ਨੇ ਇਹਨਾਂ ਦੇ ਮਨਾਂ ਦੇ ਵਿੱਚ ਪਾਇਆ ਹੋਇਆ।
ਇੱਕ ਇਹ ਵੀ ਵੱਡਾ ਇਲਜ਼ਾਮ ਅਕਾਲੀ ਦਲ ਵੱਲੋਂ ਲਗਾਇਆ ਜਾਂਦਾ, ਹਰ ਰੈਲੀ ਦੇ ਵਿੱਚ ਕਿਹਾ ਜਾਂਦਾ ਕਿ ਜੋ ਬੇਅਦਬੀ ਦੇ ਮਾਮਲੇ ਸਾਹਮਣੇ ਆਏ ਉਸ ਪਿੱਛੇ ਵੀ ਕਾਂਗਰਸ ਦਾ ਹੱਥ ਹੈ, ਔਰ ਜੇਕਰ ਸਰਬੱਤ ਖਾਲਸਾ ਦੀ ਗੱਲ ਕਰੀਏ ਤਾਂ ਉਹ ਵੀ ਕਾਂਗਰਸ ਸਪਾਂਸਰ ਸੀ, ਔਰ ਰਮਨਜੀਤ ਸਿੱਕੀ ਦਾ ਉੱਥੇ ਜਾਣਾ ਵੀ ਇਹ ਤੈਅ ਕਰਦਾ ਕਿ ਇਹ ਕਾਂਗਰਸ ਵੱਲੋਂ ਕਰਵਾਇਆ ਗਿਆ।
ਦੇਖੋ, Ramanjit Singh Sikki ਨੇ ਜਾ ਕੇ ਉੱਥੇ ਜਿਹੜੀ ਗੱਲ ਕੀਤੀ ਹੈ ਸਰਬੱਤ ਖਾਲਸਾ 'ਚ, ਇੱਕ ਗੱਲ ਉਹਨਾਂ ਨੇ ਬਹੁਤ ਮੈਂ ਕੀਤੀ ਹੈ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਔਰ ਜਾਂ ਕੋਈ ਵੀ ਹੋਰ ਧਰਮ ਇੱਕ ਦੂਜੇ ਤੋਂ ਨਫ਼ਰਤ ਨਹੀਂ ਕਰਨਾ ਚਾਹੀਦਾ ਔਰ ਇੱਕ ਦੂਜੇ ਤੋਂ ਡਰ ਨਹੀਂ ਲੱਗਣਾ ਚਾਹੀਦਾ। ਮੈਂ ਪ੍ਰੇਰਿਤ ਕੀਤਾ ਸਰਬੱਤ ਖਾਲਸਾ ਨੂੰ ਕਿ ਖਾਲਸਾ ਸਾਹਿਬ ਇਸ ਤਰੀਕੇ ਦੇ ਫੈਸਲੇ, ਇਸ ਤਰੀਕੇ ਦਾ ਸਾਰਾ ਕੁਝ ਆਪਾਂ ਕਰਨਾ ਹੈ ਕਿ ਜਿੱਥੇ ਸਿਰ ਕੌਮ ਸਿਰ ਸਿੱਖ ਕੌਮ ਦਾ ਫਖਰ ਨਾਲ ਸਿਰ ਉੱਚਾ ਹੋਵੇ ਔਰ ਇਸ ਪੱਗ ਦੀ ਜਿਹੜੀ ਇੱਜ਼ਤ ਹੈ ਬਰਕਰਾਰ ਨਹੀਂ ਹੋਰ ਵੱਧਦੀ ਰਵੇ। ਮੈਂ ਮੈਂ
ਕੀ ਜੋ ਸਰਬੱਤ ਖਾਲਸਾ ਦੇ ਵਿੱਚ ਫੈਸਲੇ ਹੋਏ ਸੀ ਉਸ ਨਾਲ ਰਮਨਜੀਤ ਸਿੱਕੀ ਸਹਿਮਤ ਨੇ?
ਸਰਬੱਤ ਖਾਲਸਾ ਦੇ ਵਿੱਚ ਫੈਸਲੇ ਕਰਨਾ ਮੇਰਾ ਹੱਕ ਨਹੀਂ ਸੀ ਔਰ ਇਸ ਸਰਬੱਤ ਖਾਲਸਾ ਦੇ ਵਿੱਚ ਫੈਸਲੇ ਹੋਣ ਜਾਂ ਜਿਹੜੇ ਹੋਏ ਆ ਉਹਦੇ ਵਿੱਚ ਮੇਰਾ ਕੋਈ ਹੱਥ ਨਹੀਂ ਸੀ। ਮੈਂ ਆਪਣੀ ਇੱਕ ਸਿੱਖ ਹੋਣ ਦੇ ਨਾਤੇ ਆਪਣੀ ਭਾਵਨਾ ਉੱਥੇ ਰੱਖ ਕੇ ਆਇਆ, ਉੱਥੇ ਬੋਲ ਕੇ ਆਇਆ। ਸੋ ਇਹ ਇਲੈਕਟੋਰਲ ਜਿਹੜੀ ਆ ਫਾਈਟ ਆ, ਐਸਜੀਪੀਸੀ ਦੀ ਇਲੈਕਸ਼ਨਸ ਆ, ਔਰ ਉਹਨਾਂ ਦੇ ਵਿੱਚ ਹਰ ਸਿੱਖ ਨੂੰ ਹੁਣ ਚੰਗੇ ਉਮੀਦਵਾਰ ਉਤਾਰ ਕੇ ਜਿਹੜਾ ਐਸਜੀਪੀਸੀ ਨੂੰ ਸੁਧਾਰ ਲਵੇ ਔਰ ਸਿਆਣੇ ਉਮੀਦਵਾਰ ਉਹਦੇ ਵਿੱਚ ਹੋਣ ਔਰ ਸਿਆਣੇ ਉਹ ਜਾ ਕੇ ਡਿਸੀਜਨਸ ਲੈਣ ਔਰ ਉਹਨਾਂ ਸਿਆਣੀਆਂ ਡਿਸੀਜਨਸ ਦੇ ਨਾਲ ਸਾਡੀ ਸਿੱਖ ਕੌਮ ਹੋਰ ਪ੍ਰਫੁੱਲਤ ਹੋਵੇ।
ਬੇਅਦਬੀ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਜਥੇਦਾਰਾਂ ਦੀ ਇੱਕ ਬੈਠਕ ਹੋਈ, ਉਸ ਵਿੱਚ ਡੇਰਾ ਮੁਖੀ ਨੂੰ ਮਾਫੀ ਦਿੱਤੀ ਜਾਂਦੀ ਹੈ, ਉਹ ਵੀ ਲੋਕਾਂ ਦੇ ਵਿੱਚ ਗੁੱਸਾ ਸੀ, ਪਰ ਹੁਣ ਅਕਾਲ ਤਖਤ ਦੇ ਜਥੇਦਾਰ ਨੇ ਮੰਨਿਆ ਕਿ ਉਹਨਾਂ ਕੋਲੋਂ ਇਹ ਗਲਤੀ ਹੋਈ ਸੀ।
ਇੱਕ ਅਕਸਰ ਗੱਲ ਦੱਸੀ ਜਾਂਦੀ ਹੈ ਕਿ ਜੀ ਅਕਾਲ ਤਖਤ ਸਾਹਿਬ ਦਾ ਜੇ ਜਥੇਦਾਰ ਥਾਪਣਾ ਹੈ ਜਾਂ ਪ੍ਰਧਾਨ ਥਾਪਣਾ ਹੈ ਤੇ ਕਹਿੰਦੇ ਕਿਹਨੂੰ ਪਤਾ ਹੁੰਦਾ? ਉਹ ਕਹਿੰਦੇ ਜੀ ਪਹਿਲਾਂ ਤਾਂ ਰੱਬ ਨੂੰ ਪਤਾ ਹੁੰਦਾ, ਬਾਦਲ ਸਾਹਿਬ ਨੂੰ ਪਤਾ ਹੁੰਦਾ, ਤੇ ਜਾਂ ਜਿਹਨੇ ਬਣਨਾ ਉਹਨੂੰ ਪਤਾ ਹੁੰਦਾ। ਇਹ ਇਹ ਅਕਸਰ ਇੱਕ ਇੱਕ ਜੋਕ ਚੱਲ ਰਿਹਾ। ਕਹਿੰਦੇ ਜਦੋਂ ਇਕੱਠੇ ਹੋ ਜਾਂਦੇ ਆ ਤੇ ਕਹਿੰਦੇ ਉਦੋਂ ਰੱਬ ਨੂੰ ਪਤਾ ਹੁੰਦਾ ਤੇ ਬਾਦਲ ਨੂੰ ਪਤਾ ਹੁੰਦਾ, ਤੇ ਕਹਿੰਦੇ ਜਦੋਂ ਫਿਰ ਦੱਸਣਾ ਹੁੰਦਾ ਉਦੋਂ ਰੱਬ ਨੂੰ ਵੀ ਨਹੀਂ ਪਤਾ ਹੁੰਦਾ, ਸਿਰਫ ਬਾਦਲ ਨੂੰ ਪਤਾ ਹੁੰਦਾ। ਇਹ ਇਹ ਫਿਰ ਇਹ ਇਹ ਕਹਾਣੀਆਂ ਕਿੱਦਾਂ ਬਣ ਗਈਆਂ, ਕਿਹਨੇ ਬਣਾ ਦੀਆਂ? ਇਹ ਕੁਛ ਨਾ ਕੁਛ ਇਨਵੋਲਵਮੈਂਟ ਤਾਂ ਹੋਊਗਾ ਨਾ। ਜੇ ਧੂੰਆਂ ਕਿਤੇ ਹੈਗਾ ਤੇ ਇਹਦਾ ਮਤਲਬ ਅੱਗ ਲੱਗੀ ਹੋਊਗੀ।
ਪੰਜਾਬ ਦੇ ਲੋਕਾਂ ਦੀ ਇਸ ਚੋਣ ਤੇ ਨਜ਼ਰ ਸੀ, ਜਦੋਂ ਤੱਕ ਰਮਨਜੀਤ ਸਿੱਕੀ ਵੱਲੋਂ ਨਾ ਨਹੀਂ ਕੀਤੀ ਗਈ ਜਾਂ ਫਿਰ ਕਾਂਗਰਸ ਵੱਲੋਂ ਬਾਈਕਾਟ ਨਹੀਂ ਕੀਤਾ ਗਿਆ ਇਸ ਸੀਟ ਤੋਂ ਚੋਣ ਲੜਨ ਲਈ, ਉਸ ਤੋਂ ਤੁਹਾਨੂੰ ਲੱਗਦਾ ਕਿ ਤੁਸੀਂ ਇੱਕ ਬੜੀ ਆਸਾਨੀ ਨਾਲ ਕਾਂਗਰਸ ਜਿਹੜੀ ਸੀਟ ਤੇ ਇੱਕ ਮੁਕਾਬਲਾ ਵੱਡਾ ਹੋ ਸਕਦਾ ਸੀ, ਉਹ ਸੀਟ ਤੁਸੀਂ ਅਕਾਲੀ ਦਲ ਦੀ ਝੋਲੀ ਦੇ ਵਿੱਚ ਪਾ ਦਿੱਤੀ?
ਹਾਰ ਜਿੱਤ ਦੁਨਿਆਵੀ ਸੀਗੀ ਤੇ ਗੁਰੂ ਦੀ ਕਚਹਿਰੀ 'ਚ ਹਾਰਨਾ ਉਹ ਸਾਰਿਆਂ ਨਾਲੋਂ ਵੱਡੀ ਹਾਰ ਹੈ। ਜੇ ਇਹ ਇਲੈਕਸ਼ਨ ਕਾਂਗਰਸ ਲੜਦੀ ਤੇ ਮੇਰਾ ਖਿਆਲ ਗੁਰੂ ਦੀ ਕਚਹਿਰੀ ਦੇ ਵਿੱਚ ਮੂੰਹ ਦਿਖਾਉਣ ਜੋਗੇ ਨਹੀਂ ਰਹਿੰਦੇ ਅਸੀਂ।
ਕੀ ਕਾਂਗਰਸ ਦਾ ਅੱਗੇ ਪਲਾਨ ਹੋਏਗਾ ਕਿ ਪਿੰਡ-ਪਿੰਡ ਜਾ ਕੇ ਅਕਾਲੀ ਦਲ ਦੇ ਖਿਲਾਫ ਉਹਨਾਂ ਨੂੰ ਪ੍ਰੇਰਿਆ ਜਾਏਗਾ ਕਿ ਵੋਟ ਪਾਉਣ ਤੋਂ ਮਨਾ ਕੀਤਾ ਜਾਏਗਾ, ਕੀ ਪਲਾਨ ਹੋਏਗਾ?
ਅਸੀਂ ਦੋ ਹਜ਼ਾਰ ਸੋਲਾਂ ਦੀ ਇਲੈਕਸ਼ਨ ਨੂੰ ਬਾਈਕਾਟ ਕਰ ਚੁੱਕੇ ਹਾਂ, ਪਰ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਸਾਡੀ ਹੁਣ ਆਉਣ ਵਾਲੀ ਹੈ। ਅਸੀਂ ਪੂਰਾ ਉਹ ਕਦਮ ਚੱਕਾਂਗੇ ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋੜੀਂਦਾ ਜਵਾਬ ਜਿਹੜਾ ਹੈ ਇਸ ਅਕਾਲੀ ਦਲ ਨੂੰ ਮਿਲੇਗਾ। ਲੋਕ ਇਹਨਾਂ ਤੋਂ ਦੁਖੀ ਨੇ, ਮੈਂ ਬਾਰ-ਬਾਰ ਕਹਿ ਰਿਹਾ, ਇੰਨੇ ਕੱਕੇ ਹੋ, ਇਹ ਨਹੀਂ ਇਹਨਾਂ ਨੂੰ ਬਰਦਾਸ਼ਤ ਕਰਨਗੇ।
ਦੋ ਹਜ਼ਾਰ ਸਤਾਰਾਂ ਦੇ ਵਿੱਚ ਤੁਸੀਂ ਇਸੇ ਹਲਕੇ ਤੋਂ ਚੋਣ ਲੜੋਗੇ ਜਾਂ ਕਿਤੋਂ ਹੋਰ?
ਇਹ ਨਾ ਇਹ ਗੱਲ ਤੁਰੀ ਆ, ਪਹਿਲਾਂ ਮੇਰੇ ਨਿਆਣੇ ਅਕਾਲੀਆਂ 'ਚ ਵਿਆਹ ਤੇ ਪਹਿਲਾਂ ਮੈਂ ਅਕਾਲੀਆਂ 'ਚ ਚਲੇ ਗਿਆ, ਫਿਰ ਮੈਂ ਹਲਕਾ ਬਦਲ ਲਿਆ, ਫਿਰ ਹੁਣ ਕੋਈ ਕਹਿੰਦਾ ਜੀ ਇਹ ਭੁਲੱਥ ਚਲੇ ਜਾਣਾ, ਇਹਨੇ ਫਲਾਨੀ ਜਗ੍ਹਾ ਚਲੇ ਜਾਣਾ। ਇਹ ਇਹ ਅਫਵਾਹਾਂ ਨੇ, ਅਫਵਾਹਾਂ ਸੱਚੀਆਂ ਹੁੰਦੀਆਂ ਨਹੀਂ। ਜਿੱਦਣ ਮੈਂ ਇੱਥੇ ਆਇਆ ਸੀ, ਮੈਂ ਇਹ ਸੋਚ ਕੇ ਆਇਆ ਸੀ ਕਿ ਮੈਂ ਆਪਣੀ ਜ਼ਿੰਦਗੀ ਦੀ ਲਾਸਟ ਇਲੈਕਸ਼ਨ ਵੀ ਇੱਥੋਂ ਹੀ ਲੜੂੰਗਾ।
ਇਹ ਸਨ ਰਮਨਜੀਤ ਸਿੱਕੀ, ਜਿਨ੍ਹਾਂ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਅਸਤੀਫਾ ਜੋ ਹੈ ਉਹ ਇੱਕ ਗੁਰਸਿੱਖ ਹੋਣ ਦੇ ਨਾਤੇ ਜੋ ਉਹਨਾਂ ਦੇ ਮਨ ਦੇ ਵਿੱਚ ਰੋਸ ਸੀ ਤਾਂ ਦਿੱਤਾ ਔਰ ਇਸ ਪਿੱਛੇ ਕੋਈ ਵੀ ਰਾਜਸੀ ਜੋ ਹੈ ਉਹ ਮਕਸਦ ਨਹੀਂ ਸੀ। ਰਾਜੀਵ ਸ਼ਰਮਾ, ABP ਸਾਂਝਾ, ਤਰਨਤਾਰਨ।